ਕਦੀ ਤੁਹਾਡੇ ਐਮਐਲਏ ਕਿਸੇ ਥਾਂ ਤੇ ਕਹਿੰਦੇ ਆ ਵੀ 92 95 ਨਹੀਂ, ਅਸੀਂ 117 ਹੀ ਧੌਣ ਤੇ ਗੋਡਾ ਰੱਖ ਕੇ ਜਿੱਤਾਂਗੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਧੌਣ ਤੁਹਾਡੀ ਹੋਏਗੀ, ਗੋਡਾ ਕਿਸਾਨਾਂ ਦਾ ਹੋਵੇਗਾ, ਰਗੜ ਰਗੜ ਕੇ ਮਾਰਾਂਗੇ ਤੁਹਾਨੂੰ।
ਕੇਜਰੀਵਾਲ ਕਹਿੰਦੇ ਨੇ ਹੋਰਾਂ ਸਟੇਟਾਂ ਦੇ ਵਿੱਚ ਜਾ ਕੇ ਵੀ ਅਸੀਂ ਮੁਆਵਜ਼ਾ ਡਬਲ ਦਿੱਤਾ ਹੈ ਕਿਸਾਨਾਂ ਨੂੰ।
ਕੇਜਰੀਵਾਲ ਤੇ ਐਡਾ ਨਖਾਫਣਾ ਤੇ ਐਡਾ ਝੂਠਾ ਬੰਦਾ ਵਾ, ਜੇ ਐਡਾ ਚੰਗਾ ਹੁੰਦਾ ਤਾਂ ਦਿੱਲੀ ਚੋਂ ਕਿਉਂ ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ।
ਬਦਲਾਅ ਆ ਜਾਊਗਾ ਪੰਜਾਬ।
ਬਦਲਾਅ ਆ ਗਿਆ, ਇਹਨਾਂ ਨੂੰ ਬਦਲ ਕੇ ਰੱਖਣਾ ਪੈਣਾ, ਫੇਰ ਬਦਲਾਅ ਆਊਗਾ, ਅਜੇ ਕੋਈ ਬਦਲਾਅ ਨਹੀਂ ਆਇਆ। ਆ ਲੈਣ ਦੋ 27 ਦੀ ਇਲੈਕਸ਼ਨ ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ। ਜਿਹੜੇ ਕਿਸਾਨਾਂ ਦਾ ਰਹਿੰਦਾ ਮੁਆਵਜ਼ਾ ਬੰਦੇ ਦੇ ਪੁੱਤਾਂ ਵਾਂਗੂ ਦਿੱਤਾ ਜਾਵੇ, ਨਹੀਂ ਤੇ ਅਸੀਂ ਕਾਬੂ ਕਰਕੇ ਤੁਹਾਨੂੰ ਅੰਦਰ, ਤੁਹਾਡੇ ਮੁਲਾਜ਼ਮ ਅੰਦਰ ਬੰਦ ਕਰਕੇ ਮੁਆਵਜ਼ਾ ਲਵਾਂਗੇ। ਜੇ ਰਹਿੰਦਾ ਮੁਆਵਜ਼ਾ ਉਹ ਵੀ ਤੁਹਾਡੀ ਧੌਣ ਤੇ ਗੋਡਾ ਦੇ ਕੇ ਅਸੀਂ ਲਵਾਂਗੇ, ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਕੱਚੀਆਂ ਨੇ ਉਹ ਵੀ ਅਸੀਂ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਜਿੰਨਾ ਚਿਰ ਸਾਡੇ ਨਾਲ ਪੱਕੀਆਂ ਨਾ ਕਰਕੇ ਆਓਗੇ ਤੇ ਪਿੰਡਾਂ 'ਚ ਵੜੋਗੇ, ਨਹੀਂ ਤੇ ਅਸੀਂ ਤੁਹਾਡੇ ਦੁਆਲੇ ਹੋਵਾਂਗੇ।
ਪਾਉਂਗੇ ਵੋਟਾਂ ਇਹਨਾਂ ਨੂੰ?
ਇਹਨਾਂ ਨੂੰ ਵੋਟਾਂ ਕਾਹਦੀਆਂ ਪਾਵਾਂਗੇ? ਅਸੀਂ ਧਰਨੇ ਲਾ ਲਾ ਕੇ ਤੇ ਮੁਆਵਜ਼ਾ ਲੈਣ ਡਏ। ਦੇਖਾਂਗੇ ਕਿਹਦੀ ਤਾਂ ਗੋਡਾ ਤਗੜਾ ਕਿ ਕਿਹਦੀ ਧੌਣ ਤਗੜੀ ਆ, ਇਹ ਪਤਾ ਲੱਗ ਜਾਏਗਾ।
ਮੇਰੇ ਕੋਲ 20 ਕਿੱਲੇ ਥਾਂ ਆ, ਮੈਨੂੰ ਵੀ ਨਹੀਂ ਅਜੇ ਤੱਕ ਮਿਲਿਆ। ਪੰਚਾਇਤ ਦਾ 1 ਰੁਪਈਆ ਵੀ ਨਹੀਂ ਜੇ ਪਿਆ।
1 ਰੁਪਿਆ ਵੀ ਨਹੀਂ ਪਿਆ।
1 ਰੁਪਈਆ ਵੀ ਨਹੀਂ ਜੇ ਪਿਆ।
ਹਾਂਜੀ, ਮਿਲਿਆ ਜੀ ਇੱਧਰ ਮੁਆਵਜ਼ਾ ਕਿਸਾਨ?
ਨਹੀਂ, ਕਿਤੇ ਨਹੀਂ ਜੀ ਮਿਲਿਆ ਸਾਡੇ ਕਿਸੇ ਪਿੰਡ 'ਚ।
ਪਰ ਸਰਕਾਰ ਤਾਂ ਕਹਿੰਦੀ ਹੈ ਅਸੀਂ ਡਬਲ ਮੁਆਵਜ਼ਾ ਦਿੱਤਾ ਜੀ ਕਿਸਾਨਾਂ ਨੂੰ, ਕਿਸਾਨ ਖੁਸ਼ ਬਹੁਤ ਨੇ।
ਉਹ ਤਾਂ ਕਹੀ ਜਾਵੇ ਸਰਕਾਰ, ਬਾਕੀ ਕਿਸੇ ਨੂੰ ਨਹੀਂ ਜੀ ਮਿਲਿਆ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਆ ਵਿਕਾਸ। ਅੱਜ ਅਸੀਂ ਪਹੁੰਚੇ ਹਾਂ ਅਜਨਾਲਾ ਵਿਖੇ, ਜਿੱਥੇ ਪਿਛਲੇ ਕੁਝ ਮਹੀਨਿਆਂ ਪਹਿਲਾਂ ਹੜ੍ਹ ਆਏ ਸੀ ਅਤੇ ਉਹਨਾਂ ਹੜ੍ਹਾਂ ਦਾ, ਉਸ ਤੋਂ ਹੜ੍ਹਾਂ ਤੋਂ ਬਾਅਦ ਕੀ ਹਾਲਾਤ ਨੇ ਪਿੰਡਾਂ ਦੇ ਜਾਂ ਉਹਨਾਂ ਲੋਕਾਂ ਨੂੰ ਮੁਆਵਜ਼ਾ ਮਿਲਿਆ ਸਰਕਾਰ ਵੱਲੋਂ, ਇਸ ਸਾਰੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਉੱਥੋਂ ਦੇ ਲੋਕ ਮੌਜੂਦ ਨੇ। ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੇਕਰ ਸਰਕਾਰ ਦੀ ਗੱਲ ਕਰੀਏ ਜੀ, ਮੁਆਵਜ਼ਾ ਮੁਆਵਜ਼ਾ ਦਿੱਤਾ ਜੀ ਪਿੰਡਾਂ 'ਚ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਹੀਰਾ ਸਿੰਘ ਚੱਕ ਸਿਕੰਦਰ ਸਰਕਾਰ ਜਿੰਨੀਆਂ ਚਾਂਬੜੀਆਂ ਮਾਰਨ ਡਈ ਆ ਵੀ ਮੈਂ ਮੁਆਵਜ਼ਾ ਦੇ ਦਿੱਤਾ ਲੋਕਾਂ ਨੂੰ ਝੋਨਾ ਖਰਾਬੀ ਦਾ, ਬਹੁਤ ਘੱਟ ਜੇ ਮੁਆਵਜ਼ਾ ਮਿਲਿਆ ਵਾ।
ਜੀ।
ਜਿਹੜੇ ਕਿਸਾਨਾਂ ਨੇ ਖੇਤੀ ਮੰਨ ਲਓ 20 ਕਿੱਲੇ ਦੀ ਖੇਤੀ ਆ, ਉਹਨੂੰ ਇਹਨਾਂ 5 ਏਕੜ ਦਾ ਮੁਆਵਜ਼ਾ ਦਿੱਤਾ। ਜਿਹੜੇ ਉਹਦੇ 15 ਏਕੜ ਆ, ਉਹਨਾਂ ਦਾ ਇਹਨਾਂ ਅਜੇ ਤੱਕ ਮੁਆਵਜ਼ਾ ਕੋਈ ਨਹੀਂ ਦਿੱਤਾ। ਅਸੀਂ ਅਜਨਾਲਾ ਬਲਾਕ ਦੇ ਵਿੱਚ ਐਸਡੀਐਮ ਅਜਨਾਲਾ ਨੂੰ 5-6 ਵਾਰ ਧਰਨੇ ਲਾ ਕੇ ਉਹਦੇ ਨਾਲ ਮੀਟਿੰਗ ਕਰਕੇ ਵੀ ਉਹਨੂੰ ਦੱਸਿਆ। ਇਹਨਾਂ ਨੇ ਕੋਈ ਸ਼ਰਤਾਂ ਰੱਖ ਦਿੱਤੀਆਂ ਨੇ ਵੀ ਜਿਹੜੀ ਪਨਾਹੀ ਕਦੀਮ ਆ ਉਹਦਾ ਨਹੀਂ ਮਿਲੇਗਾ, ਜਿਹੜੀ ਪੰਜਾਬ ਸਰਕਾਰ ਦੀ ਉਹਦਾ ਨਹੀਂ ਮਿਲੇਗਾ, ਜਿਹੜੀ ਫੌਜੀ ਅਲਾਟਮੈਂਟ ਆ ਉਹ ਪੱਕੀ ਨਹੀਂ ਆ ਉਹਦਾ ਨਹੀਂ ਮਿਲੇਗਾ। ਮਤਲਬ ਆਨਾ ਬਹਾਨਾ ਮਾਰ ਕੇ ਸਾਰੀਆਂ ਜ਼ਮੀਨਾਂ ਨੂੰ ਇਹ ਕੱਚੀਆਂ ਕਰ ਰਹੇ ਆ।
ਜੀ।
ਅੱਜ ਅਸੀਂ ਉਸੇ ਸਬੰਧ ਵਿੱਚ ਇਹ ਇਲੈਕਸ਼ਨ ਆਉਣ ਵਾਲੀ ਆ, ਇਹ ਪਹਿਲਾਂ ਮੰਨੇ ਸੀ ਵੀ ਅਸੀਂ ਕੱਚੀਆਂ ਜ਼ਮੀਨਾਂ ਪੱਕੀਆਂ ਕਰਾਂਗੇ। ਅੱਜ ਇਹਨਾਂ ਨੂੰ ਦੱਸਣ ਵਾਸਤੇ ਅਸੀਂ ਗੱਗੋਮਾਹਲ ਦੇ ਵਿੱਚ ਬਹੁਤ ਵੱਡਾ ਇਕੱਠ ਕਰ ਰਹੇ ਹਾਂ ਵੀ ਜਿਹੜੇ ਸਾਡੇ ਜੇ ਰਹਿੰਦਾ ਮੁਆਵਜ਼ਾ ਉਹ ਵੀ ਤੁਹਾਡੀ ਧੌਣ ਤੇ ਗੋਡਾ ਦੇ ਕੇ ਅਸੀਂ ਲਵਾਂਗੇ, ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਕੱਚੀਆਂ ਨੇ ਉਹ ਵੀ ਅਸੀਂ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਜਿੰਨਾ ਚਿਰ ਸਾਡੇ ਨਾਲ ਪੱਕੀਆਂ ਨਾ ਕਰਕੇ ਆਓਗੇ ਤੇ ਪਿੰਡਾਂ 'ਚ ਵੜੋਗੇ, ਨਹੀਂ ਤੇ ਅਸੀਂ ਤੁਹਾਡੇ ਦੁਆਲੇ ਹੋਵਾਂਗੇ। ਤੁਸੀਂ ਸਾਡੇ ਵੀਰ ਪੱਤਰਕਾਰਾਂ ਦੇ ਦੁਆਲੇ ਹੋ ਗਏ ਜੇ। ਹੈਲੀਕਾਪਟਰ ਦਾ ਉਹਨਾਂ ਪੁੱਛ ਲਿਆ ਵੀ ਕਿੱਧਰ ਨੂੰ ਉਡਾਇਆ, ਸਾਨੂੰ ਦੱਸਿਆ ਜਾਵੇ। ਉਹਨਾਂ ਤੇ ਪਰਚੇ ਕਰਕੇ ਉਹਨਾਂ ਦੀ ਆਵਾਜ਼ ਜਿਹੜੀ ਸਾਡੀ ਆਵਾਜ਼ ਚੁੱਕ ਕੇ ਤੁਹਾਡੇ ਤੱਕ ਪਹੁੰਚਾਉਂਦੇ ਨੇ ਸਾਡੀ ਆਵਾਜ਼, ਤੇ ਤੁਸੀਂ ਉਹਨਾਂ ਤੇ ਪਰਚੇ ਕਰਕੇ ਤੇ ਉਹਨਾਂ ਨੂੰ ਵੀ ਉਹ ਆਂਦੇ ਜੇ ਵੀ ਜ਼ਬਾਨ ਚੋਂ ਕੁਝ ਬੋਲਣ ਨਾ। ਅਸੀਂ ਉਹਨਾਂ ਦੇ ਨਾਲ ਆ। ਕਦੀ ਤੁਹਾਡੇ MLA ਕਿਸੇ ਥਾਂ ਤੇ ਕਹਿੰਦੇ ਆ ਵੀ 92 95 ਨਹੀਂ, ਅਸੀਂ 117 ਹੀ ਧੌਣ ਤੇ ਗੋਡਾ ਰੱਖ ਕੇ ਜਿੱਤਾਂਗੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਧੌਣ ਤੁਹਾਡੀ ਹੋਏਗੀ, ਗੋਡਾ ਕਿਸਾਨਾਂ ਦਾ ਹੋਵੇਗਾ, ਰਗੜ ਰਗੜ ਕੇ ਮਾਰਾਂਗੇ ਤੁਹਾਨੂੰ। ਆ ਲੈਣ ਦਿਓ 27 ਦੀ ਇਲੈਕਸ਼ਨ ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾਵਾਂਗੇ। ਜਿਹੜੇ ਕਿਸਾਨਾਂ ਦਾ ਰਹਿੰਦਾ ਮੁਆਵਜ਼ਾ ਬੰਦੇ ਦੇ ਪੁੱਤਾਂ ਵਾਂਗੂ ਦਿੱਤਾ ਜਾਵੇ, ਨਹੀਂ ਤੇ ਅਸੀਂ ਕਾਬੂ ਕਰਕੇ ਤੁਹਾਨੂੰ ਅੰਦਰ, ਤੁਹਾਡੇ ਮੁਲਾਜ਼ਮ ਅੰਦਰ ਬੰਦ ਕਰਕੇ ਮੁਆਵਜ਼ਾ ਲਵਾਂਗੇ।
ਪਰ ਇਹਨਾਂ ਦੇ ਕੇਜਰੀਵਾਲ ਕਹਿੰਦੇ ਨੇ ਹੋਰਾਂ ਸਟੇਟਾਂ ਦੇ ਵਿੱਚ ਜਾ ਕੇ ਵੀ ਅਸੀਂ ਮੁਆਵਜ਼ਾ ਡਬਲ ਦਿੱਤਾ ਹੈ ਕਿਸਾਨਾਂ ਨੂੰ।
ਕੇਜਰੀਵਾਲ ਤੇ ਐਡਾ ਨਖਾਫਣਾ ਤੇ ਐਡਾ ਝੂਠਾ ਬੰਦਾ ਵਾ, ਜੇ ਐਡਾ ਚੰਗਾ ਹੁੰਦਾ ਤਾਂ ਦਿੱਲੀ ਚੋਂ ਕਿਉਂ ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂਗਾ। ਉਹ ਇੱਥੇ ਆ ਕੇ ਸਾਡੇ ਪੰਜਾਬ ਦੀਆਂ ਮੱਤਾਂ ਦਿੰਦਾ, ਉਹ ਤੇ ਬੇੜਾ ਗਰਕ ਕਰ ਦੂਗਾ। ਤੇ ਉਹਨੇ ਹੀ ਇਹਨਾਂ ਸਾਰਿਆਂ ਦਾ ਭੱਠਾ ਪਾਉਣਾ ਜਿਹੜੇ 95 92 197 ਕਰਦੇ ਆ। ਇਹ ਕੁਛ ਇੱਥੇ ਨਹੀਂ ਚੱਲਣਾ, ਇਹ ਟਾਂਗਰਾਂ ਮਾਰਦੇ ਬਿਲਕੁਲ ਨਹੀਂ ਚੱਲੇਗਾ। ਧੌਣ ਤੇ ਜਿਹੜੇ ਆਂਦੇ ਵੀ ਅਸੀਂ ਧੌਣ ਤੇ ਗੋਡਾ ਦੇ ਕੇ ਜਿੱਤਾਂਗੇ, ਆਹ ਧੌਣ ਇਹਨਾਂ ਦੀ ਹੋਵੇਗੀ, ਗੋਡਾ ਸਾਰੇ ਲੋਕਾਂ ਦਾ ਹੋਵੇਗਾ, ਕਿਰਤੀ ਲੋਕਾਂ ਦਾ, ਤੇ ਰਗੜ ਰਗੜ ਕੇ ਮਾਰਾਂਗੇ, ਵੇਖਾਂਗੇ ਕਿਹਦੀ ਤਾਂ ਗੋਡਾ ਤਗੜਾ ਕਿ ਕਿਹਦੀ ਧੌਣ ਤਗੜੀ ਆ, ਇਹ ਪਤਾ ਲੱਗ ਜਾਏਗਾ।
ਜੇ ਪਿੰਡਾਂ ਦੀ ਗੱਲ ਕਰਨੀ ਹੋਵੇ, ਹੁਣ ਪਿੰਡਾਂ 'ਚ ਆਉਣਗੇ 2027 ਦੇ ਵਿੱਚ, ਪਾਉਂਗੇ ਵੋਟਾਂ ਇਹਨਾਂ ਨੂੰ?
ਇਹਨਾਂ ਨੂੰ ਵੋਟਾਂ ਕਾਹਦੀਆਂ ਪਾਵਾਂਗੇ? ਅਸੀਂ ਧਰਨੇ ਲਾ ਲਾ ਕੇ ਤੇ ਮੁਆਵਜ਼ਾ ਲੈਣ ਡਏ ਆ। ਉਹ ਜਿਹਨੂੰ ਪੁੱਛ ਕੇ ਵੇਖੀਏ ਉਹ ਇਹਨਾਂ ਨੂੰ ਵੋਟਾਂ ਕਿੱਥੋਂ ਪਾਉਣਗੇ? ਇਹ ਜਾਂਦੇ ਅਸੀਂ ਵਾਰੇ ਨਿਆਰੇ ਕਰ ਦਾਂਗੇ, ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣੇ।
ਬਦਲਾਅ ਆ ਜਾਊਗਾ ਪੰਜਾਬ?
ਬਦਲਾਅ ਆ ਗਿਆ, ਇਹਨਾਂ ਨੂੰ ਬਦਲ ਕੇ ਰੱਖਣਾ ਪੈਣਾ, ਫੇਰ ਬਦਲਾਅ ਆਊਗਾ, ਅਜੇ ਕੋਈ ਬਦਲਾਅ ਨਹੀਂ ਆਇਆ।
ਭ੍ਰਿਸ਼ਟਾਚਾਰੀ ਦਾ ਕੀ ਮਾਹੌਲ ਹੈ ਜੀ? ਰਿਸ਼ਵਤਖੋਰੀ?
ਬੱਲੇ, ਭ੍ਰਿਸ਼ਟਾਚਾਰੀ ਇਹ ਸਭ ਤੋਂ ਵੱਧ ਕਰਦੇ ਆ। ਇਹ ਅਫਸਰਾਂ ਨੂੰ ਰੋਕ ਰਹੇ ਆ ਵੀ ਪਹਿਲੇ ਤੇ ਕਰਦੇ ਸੀ ਰਲ ਮਿਲ ਕੇ ਸਾਰੇ ਖਾਈ ਜਾਂਦੇ ਸੀ, ਇਹ ਇਕੱਲੇ ਖਾਂਦੇ ਆ ਤੇ ਬਾਕੀਆਂ ਨੂੰ ਆਂਦੇ ਭ੍ਰਿਸ਼ਟਾਚਾਰੀ ਬੰਦ ਆ। ਆ ਵੀ ਇਹਨਾਂ ਦੇ ਅਫਸਰ ਫੜੇ ਗਏ ਨੇ ਭ੍ਰਿਸ਼ਟਾਚਾਰੀ ਆ। ਉਹ ਆਈਜੀ ਕੇ ਕਿਹੜਾ ਸੀ, ਉਹਦੇ ਕੋਲ ਢੇਰ ਪੈਸਿਆਂ ਦੇ ਫੜੇ ਗਏ ਆ। ਉਹ ਇਹਨਾਂ ਦਾ ਹੀ ਪਾਲਤੂ ਕੁੱਤਾ ਸੀ, ਉਹ ਇਹ ਲੋਕਾਂ ਨੂੰ ਤੰਗ ਕਰਦੇ ਆ। ਇੱਕ ਜਿਹੜਾ ਮੈਂ ਕਹਿਣਾ ਚਾਹੁੰਦਾ, ਜਿਹੜਾ ਬਠਿੰਡੇ ਧਰਨਾ ਲੱਗਾ ਸੀ, ਜਿਹੜਾ ਉਹਨੇ ਲੌਂਗੋਵਾਲ ਜਿਹੜਾ ਮਹਿਲਾ ਚੌਂਕ ਦੇ ਵਿੱਚ ਇੱਕ ਡਿਪਟੀ ਨੇ ਜਿਹੜਾ ਤਸ਼ੱਦਦ ਕੀਤਾ ਤੇ ਮੁੜ ਕੇ ਲੌਂਗੋਵਾਲ ਥਾਣੇ ਜਾ ਕੇ ਕੀਤਾ, ਲੱਖ ਲਾਹਨਤ ਇਹੋ ਜਿਹੇ ਡਿਪਟੀ ਦੀ ਜਿਹੜਾ ਭਰਤੀ ਹੋਇਆ। ਆਉਂਦੇ ਸਮੇਂ ਵਿੱਚ ਉਹਨੂੰ ਵੀ ਘੇਰ ਕੇ ਹਿਸਾਬ ਕਿਤਾਬ ਲਵਾਂਗੇ।
ਜੇ ਨਸ਼ੇ ਦੇ ਹਾਲਾਤ ਕਰੋ, ਸਰਕਾਰ ਕਵੇ ਅਸੀਂ ਰੋਕ ਲਾਤੀ ਨਸ਼ੇ ਤੇ, ਨਸ਼ਾ ਬੰਦ ਕਰਤਾ, ਹੋਇਆ ਜੀ ਨਸ਼ਾ ਬੰਦ?
ਕੋਈ ਨਸ਼ਾ ਬੰਦ ਨਹੀਂ।
ਹਾਂ
ਅੱਜ ਕੱਲ ਦੀਆਂ ਵੀਡੀਓ ਤੁਸੀਂ ਚੈੱਕ ਕਰੋ, ਇੱਕ ਅੰਮ੍ਰਿਤਸਰ ਦਾ ਪੁਲਿਸ ਮੁਲਾਜ਼ਮ ਆ, ਉਹ ਕਹਿ ਰਿਹਾ ਮੇਰਾ ਮੁੰਡਾ ਮਰ ਗਿਆ, ਲੱਖ ਲਾਹਨਤ, ਮੈਂ ਨੌਕਰੀ ਛੱਡ ਦੇਣੀ ਆ, ਮੈਂ ਇੱਥੋਂ ਦੇਸ਼ ਹੀ ਛੱਡ ਕੇ ਜਾਊਂਗਾ ਤਾਂ ਫੇਰ ਮੇਰੇ ਜੀਅ ਬਚਣੇ ਆ।
ਹਾਂ ਹਾਂ
ਇਹਨਾਂ ਦੀ ਤਾਂ ਪੁਲਿਸ ਆਖਣ ਡਈ ਵੀ ਨਸ਼ਾ ਨਹੀਂ ਮੁੱਕਾ, ਅਸੀਂ ਤਾਂ ਖੁਦ ਕਹਿੰਦੇ ਆ ਵੀ ਇਹਨਾਂ ਨੇ ਨਸ਼ਾ ਬਹੁਤ ਜ਼ਿਆਦਾ ਵਧਾਤਾ।
ਹਾਂ ਹਾਂ
ਇਹ ਨਸ਼ਾ ਕੋਈ ਬੰਦ ਨਹੀਂ ਹੋਇਆ, ਸਰਕਾਰ ਐਵੇਂ ਫਾਲਤੂ ਟਾਂਗਰੇ ਮਾਰਦੀ ਆ।
ਹਾਂ
ਇਹ ਜਦੋਂ ਬੰਦ ਕਰਾਉਣਗੇ ਲੋਕ ਧੌਣ ਤੇ ਇਹਨਾਂ ਦੀ ਗੋਡਾ ਦੇਣਗੇ, ਫੇਰ ਬੰਦ ਹੋਊਗਾ।
ਜੀ। ਹਾਂਜੀ ਹਾਂਜੀ, ਮਿਲਿਆ ਜੀ ਮੁਆਵਜ਼ਾ ਇੱਧਰ ਜੀ ਪਿੰਡਾਂ 'ਚ?
ਨਹੀਂ ਜੀ, ਨਹੀਂ ਜੀ,
ਮਿਲਿਆ ਨਹੀਂ? ਪਰ ਸਰਕਾਰ ਤਾਂ ਕਹਿੰਦੀ ਹੈ ਜੀ ਅਸੀਂ ਡਬਲ ਮੁਆਵਜ਼ਾ ਦਿੱਤਾ ਜੀ ਕਿਸਾਨਾਂ ਨੂੰ।
ਨਹੀਂ ਜੀ, ਨਹੀਂ ਨਹੀਂ ਮਿਲਿਆ ਮੈਨੂੰ।
ਮਿਲਿਆ ਨਹੀਂ? ਮਿਲਿਆ
ਮੇਰੇ ਕੋਲ 20 ਕਿੱਲੇ ਥਾਂ ਆ, ਮੈਨੂੰ ਵੀ ਨਹੀਂ ਅਜੇ ਤੱਕ ਮਿਲਿਆ। ਪੰਚਾਇਤ ਦਾ 1 ਰੁਪਈਆ ਵੀ ਨਹੀਂ ਜੇ ਪਿਆ, 1 ਰੁਪਈਆ ਵੀ ਨਹੀਂ ਜੇ ਪਿਆ ਮੇਰਾ।
1 ਰੁਪਿਆ ਵੀ ਨਹੀਂ ਪਿਆ। ਪਰ ਸਰਕਾਰ ਏਡੇ ਏਡੇ ਬੋਰਡ ਲਾ ਕੇ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆਤੀ ਹੈ ਜੀ।
ਇਹ ਸਰਕਾਰ ਹੁਣ ਕਿੱਥੇ ਆਉਣੀ ਆ? ਸਰਕਾਰ ਨੂੰ ਤਾਂ ਗੋਡੇ ਥੱਲੇ ਲੈ ਲੈਣਾ ਆਪਾਂ ਹੁਣ ਤੇ।
ਅੱਛਾ ਜੀ। ਨਹੀਂ ਉਹ ਪਰ ਕਹਿੰਦੇ ਅਸੀਂ ਗੋਡੇ ਤੇ ਰੱਖ ਕੇ, ਧੌਣ ਤੇ ਗੋਡਾ ਰੱਖ ਕੇ 2027 ਚ ਵੋਟਾਂ ਪਾਉਣੀਆਂ, ਇਹ ਸਰਕਾਰ ਕਹਿੰਦੀ ਹੈ ਜੀ।
ਹਾਂਜੀ ਹਾਂ, ਨਾ ਕੌਣ ਕਹਿੰਦਾ? ਕੌਣ? ਉਹ ਜਾਓ ਕਿਤੇ ਕੰਮ ਕਰੋ ਤੁਸੀਂ, ਕਿਹੋ ਜਿਹੀ ਗੱਲ ਕਰਦੇ ਤੁਸੀਂ?
ਹਾਂ ਹਾਂ
ਨਹੀਂ, ਇਹੋ ਜਿਹੀ ਮੁਆਵਜ਼ਾ 1 ਰੁਪਈਆ ਨਹੀਂ ਮੈਨੂੰ ਮਿਲਿਆ। 20 ਕਿੱਲੇ ਥਾਂ ਆ, 1 ਰੁਪਈਆ ਵੀ ਮੈਨੂੰ ਦਿਖਾ ਦਿਓ ਜੇ ਕਿਤੇ ਮੁਆਵਜ਼ਾ ਮਿਲਿਆ ਹੋਏ।
ਹਾਂ, 1 ਰੁਪਿਆ ਵੀ ਮੁਆਵਜ਼ਾ ਨਹੀਂ।
ਨਾ, ਨਹੀਂ ਮਿਲਿਆ।
ਹਾਂ
ਪੰਚਾਇਤ ਸੂਫੀਆਂ ਦੀ ਪੰਚਾਇਤ ਮੇਰੇ ਕੋਲ 10 ਕਿੱਲੇ ਆ, ਉਹਦਾ ਵੀ 1 ਰੁਪਈਆ ਨਹੀਂ ਜੇ ਮੈਨੂੰ ਪਿਆ ਅਜੇ ਤੱਕ।
ਹਾਂ,
1 ਰੁਪਈਆ ਵੀ ਜਿਹੜਾ ਹੁੰਦਾ, 1 ਰੁਪਈਆ ਵੀ ਨਹੀਂ ਜੇ ਪਿਆ। ਸਾਰਾ ਕੁਝ ਦਿੱਤਾ ਆਪਾਂ, ਪੈਸਾ ਦਿੱਤਾ ਕੋਈ ਨਹੀਂ।
ਪਰ ਕੀ ਲੱਗਦਾ ਸਰਕਾਰ ਦੀਆਂ ਗੱਲਾਂ ਹਵਾ 'ਚ ਨੇ ਜੀ?
ਹਵਾ 'ਚ ਹੀ ਹਵਾ 'ਚ ਗੱਲਾਂ ਚੱਲੀ ਜਾਂਦੀਆਂ ਸਾਰੀ।
ਹਾਂ, ਮਿਲਿਆ ਜੀ ਮੁਆਵਜ਼ਾ ਇੱਧਰ ਪਿੰਡਾਂ 'ਚ?
ਹਾਂਜੀ ਹਾਂਜੀ, ਹਵਾ
ਨਹੀਂ ਜੀ, ਨਹੀਂ, ਕੋਈ ਨਹੀਂ ਮਿਲਿਆ।
ਹਾਂ, ਮਿਲਿਆ ਨਹੀਂ। ਹਾਂ,
ਲਾਰੇ ਲੱਪੇ ਹੀ ਆ।
ਲਾਰੇ ਲੱਪੀ ਆ।
ਲਾਰੇ ਲੱਪੇ ਲਾਈ ਜਾਂਦੇ ਬਸ, ਜੋ ਹੈਗਾ ਲਾਰਾ ਲੱਪਾ ਲਾਈ ਜਾਂਦੇ ਹੈਗਾ, ਆਪਾਂ ਟਾਈਮ ਲੰਘਾਉਣ ਡਏ ਆ। ਮੁੜ ਕੇ ਉਸ ਤੋਂ ਬਾਅਦ ਵਿੱਚ ਚੋਣ ਜਾਬਤਾ ਲੱਗ ਗਿਆ, ਚਲੋ ਜੀ ਆਖਣ ਸਾਰੇ ਕੈਂਸਲ ਕਰ ਦਿੱਤੇ ਆਪਾਂ।
ਹੂੰ ਹੂੰ। ਤਾਂ ਹੋਰ ਸਾਡੇ ਨਾਲ ਕਿਸਾਨ ਮੌਜੂਦ ਨੇ।
ਉਹ ਤੋਂ।
ਹਾਂਜੀ, ਮਿਲਿਆ ਜੀ ਇੱਧਰ ਮੁਆਵਜ਼ਾ ਕਿਸਾਨ?
ਨਹੀਂ ਨਹੀਂ, ਕਿਤੇ ਨਹੀਂ ਜੀ ਮਿਲਿਆ। ਸਾਡੇ ਕਿਸੇ ਪਿੰਡ ਚ, ਉਧਰ ਕਿਸੇ ਚ ਨਹੀਂ ਮਿਲਿਆ।
ਹਾਂ ਹਾਂ, ਪਰ ਸਰਕਾਰ ਤਾਂ ਕਹਿੰਦੀ ਹੈ ਅਸੀਂ ਡਬਲ ਮੁਆਵਜ਼ਾ ਦਿੱਤਾ ਜੀ ਕਿਸਾਨਾਂ ਨੂੰ, ਕਿਸਾਨ ਖੁਸ਼ ਬਹੁਤ ਨੇ।
ਉਹ ਤਾਂ ਕਹੀ ਜਾਵੇ ਸਰਕਾਰ, ਬਾਕੀ ਕਿਸੇ ਨੂੰ ਨਹੀਂ ਜੀ ਮਿਲਿਆ। ਸਾਡਾ ਉਧਰ ਕਿਸੇ ਨੂੰ ਨਹੀਂ ਮਿਲਿਆ ਜੀ।
ਹਾਂ, ਨਹੀਂ ਸਰਕਾਰ ਨੇ ਇੱਥੇ ਵੱਡਾ ਪ੍ਰੋਗਰਾਮ ਰੱਖਿਆ, ਲੋਕਾਂ ਨੂੰ ਬੁਲਾਇਆ, ਉੱਥੇ ਇਕੱਠ ਕੀਤਾ, ਫਿਰ ਕਿਤੇ ਜਾ ਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜੀ।
ਆ ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ, ਇਹ ਕੰਮ ਬਣਿਆ ਜੀ।
ਹਾਂ, ਮਿਲਿਆ ਨਹੀਂ ਜੀ।
ਹਾਂ, ਮਿਲਿਆ ਨਹੀਂ।